ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ। ਸਵੇਰ ਦਾ ਟਾਈਮ ਆ ਜੀ ਅਤੇ ਬੱਚੇ ਅੱਜ ਘਰ ਨੇਗੇ। ਬੱਚੇ ਬਸ ਆਪਣਾ ਬੈਠੇ ਆ, ਟੀ ਵੀ ਦੇਖ ਰਹੇ ਆ। ਅਤੇ ਠੰਡ ਜਿਹੜੀ ਹੈਗੀ ਹੈਗੀ ਮਤਲਬ ਸਵੇਰ ਸ਼ਾਮ ਦੀ ਠੰਡ ਆ, ਮਤਲਬ ਦੁਪਹਿਰੇ ਜਿਹੜੀ ਹੈਗੀ ਆ ਹੈ ਨਾ ਵੀ ਮੌਸਮ ਗਰਮੀ ਲੱਗਣ ਲੱਗ ਜਾਂਦੀ ਆ। ਅਤੇ ਆਪਾਂ ਵਲੋਗ ਸਟਾਰਟ ਕਰਤਾ ਸੀਗਾ। ਬਾਹਰੇ ਜਿਹੜਾ ਹੈਗਾ ਸੀ ਮੈਂ ਝਾੜੂ ਪੋਚਾ ਕਰਤਾ ਸੀਗਾ, ਕਿਉਂਕਿ ਫਿਰ ਬਾਹਰੇ ਮੰਜਾ ਕੱਢਣਾ ਹੁੰਦਾ ਪਾਪਾ ਜੀ ਦਾ, ਫਿਰ ਸਫਾਈ ਨਹੀਂ ਹੁੰਦੀ ਹੈਗੀ ਹੈ ਨਾ। ਅਤੇ ਆਪਾਂ ਤਿੰਨ ਗਮਲੇ ਲੈ ਕੇ ਆਏ ਸੀਗੇ, ਸੋਰੀ ਪੌਦੇ ਲੈ ਕੇ ਆਏ ਸੀਗੇ, ਹਜੇ ਗਮਲਿਆਂ 'ਚ ਲਗਾਉਣੇ ਨੇਗੇ ਇਹ, ਟਾਈਮ ਨਹੀਂ ਲੱਗ ਰਿਹਾ ਬਸ ਸਰਦਾਰ ਜੀ ਨੂੰ। ਜੇ ਮਾਰਕੀਟ ਜਾਂਦੇ ਹਾਂ ਤਾਂ ਟਾਈਮ ਮਤਲਬ ਯਾਦ ਨਹੀਂ ਰਹਿੰਦਾ ਹੈਗਾ। ਅਤੇ ਮੈਂ ਕਿਚਨ 'ਚ ਲੱਗੀ ਹੋਈ ਸੀਗੀ ਸਬਜ਼ੀ ਰੋਟੀ ਦਾ ਕਰਨ ਵਾਸਤੇ ਸਵੇਰ ਦਾ। ਅਤੇ ਇੱਧਰ ਮੇਰੀ ਦਾਲ ਧਰੀ ਹੋਈ ਸੀ ਮੂੰਗੀ ਛੋਲੇ, ਅਤੇ ਇੱਧਰ ਨਾਲ ਦੀ ਨਾਲ ਮੈਂ ਤੜਕਾ ਲਗਾ ਰਹੀ ਸੀਗੀ ਜੀ। ਅਤੇ ਮੈਂ ਕਿਹਾ ਚਲੋ ਫਟਾਫਟ ਜਿਹੜਾ ਹੈਗਾ ਕੰਮ ਨਿਬੇੜ ਦਈਏ ਰੋਟੀ ਸਬਜ਼ੀ ਦਾ। ਸਬਜ਼ੀ ਅੱਜ ਨਹੀਂ ਬਣਾਈ, ਦਾਲ ਬਣਾਈ ਸੀਗੀ ਹੈ ਨਾ। ਮੈਂ ਕਿਹਾ ਚਲੋ ਕਾਫੀ ਦਿਨ ਹੋ ਗਏ ਸੀ ਸਬਜ਼ੀ ਖਾਂਦਿਆਂ ਨੂੰ, ਫਿਰ ਐਵੇਂ ਹੋ ਜਾਂਦਾ ਵੀ ਇੱਕ ਹਫ਼ਤੇ ਦੇ ਵਿੱਚ ਨਾ ਮੈਂ ਇੱਕ ਦਿਨ ਦਾਲ ਜ਼ਰੂਰ ਬਣਾਉਣੀ ਆ, ਅਤੇ ਬਾਕੀ ਦਿਨ ਜਿਹੜੇ ਹੈਗੇ ਆ ਸਬਜ਼ੀ ਵਗੈਰਾ ਚੱਲਦੀ ਰਹਿੰਦੀ ਆ, ਚਾਹੇ ਮਤਲਬ ਇੱਕ ਦਿਨ ਜਿਹੜਾ ਹੈਗਾ ਆਪਾਂ ਪਰੌਂਠੇ ਬਣਾ ਲੈਂਦੇ ਹਾਂ। ਅਤੇ ਚਲੋ ਜੀ ਬਸ ਫਟਾਫਟ ਜਿਹੜਾ ਮੈਂ ਤੜਕਾ, ਇਹਦੇ ਵਿੱਚ ਪਿਆਜ਼, ਹਰੀ ਮਿਰਚ, ਲਸਣ ਅਤੇ ਆਦਾ ਵਗੈਰਾ ਕੱਟ ਕੇ ਪਾ ਤਾ ਸੀਗਾ। ਅਤੇ ਮੈਂ ਕੱਟ ਰਹੀ ਹਾਂ ਜੀ ਟਮਾਟਰ। ਫਟਾਫਟ ਸੀਗਾ ਮੈਨੂੰ ਵੀ ਫਟਾਫਟ ਕੰਮ ਨਿਬੇੜਦਾ। ਅਤੇ ਇਹ ਬਲੌਗ ਹੈਗਾ ਜੀ ਇਹ ਚੌਵੀ ਤਰੀਕ ਦਾ, ਮਤਲਬ ਜਿਸ ਦਿਨ ਗੁਰੂ ਰਵਿਦਾਸ ਜੀ ਦੇ ਮਤਲਬ ਜਨਮ ਜਨਮ ਦਿਨ ਦੇ ਜਿਹੜੇ ਭੋਗ ਪੈਣੇ ਸੀਗੇ। ਅਤੇ ਵੈਸੇ ਪਹਿਲਾਂ ਮੈਨੂੰ ਸੀਗਾ ਵੀ ਮਨ ਦੇ ਵਿੱਚ ਵੀ ਮੈਂ ਨਾ ਫਟਾਫਟ ਕੰਮ ਨਿਬੇੜ ਲਾਂ ਅਤੇ ਫਿਰ ਆਪਾਂ ਧਨੌਲੇ ਚੱਲਾਂਗੇ, ਵੀ ਮੱਥਾ ਟੇਕ ਆਵਾਂਗੇ, ਚਲੋ ਨਾਲੇ ਚਲੋ ਮੰਮੀ ਦਾ ਪਤਾ ਲੈ ਆਵਾਂਗੇ। ਫਿਰ ਸਰਦਾਰ ਜੀ ਕਹਿੰਦੇ, ਕੁਛ ਮੰਮੀ ਵੀ ਢਿੱਲੇ ਸੀਗੇ ਹੈ ਨਾ, ਅਤੇ ਉਹਦੇ ਕਰਕੇ ਫਿਰ ਮੈਂ ਕੈਂਸਲ ਕਰਤਾ। ਅਤੇ ਫਿਰ ਮੈਂ ਕਿਹਾ ਚਲੋ ਨਹੀਂ ਰਹਿਣ ਹੀ ਦਿੰਦੀ ਹਾਂ, ਮੈਂ ਜਾਂਦੀ ਵੀ ਨਹੀਂ ਹੈਗੀ। ਅਤੇ ਵੀ ਮੰਮੀ ਢਿੱਲੇ ਨੇਗੇ ਕੁਛ ਤਾਂ ਹੈ ਨਾ, ਵੀ ਕਈ ਵਾਰ ਕੋਈ ਮਗਰੋਂ ਆ ਜਾਂਦਾ ਫਿਰ ਔਖਾ ਜਿਹਾ ਹੋ ਜਾਂਦਾ ਹੈ ਨਾ। ਬਸ ਮੈਂ ਫਟਾਫਟ ਜਿਹੜਾ ਸੀਗਾ ਕਿਚਨ ਦਾ ਕੰਮ ਕਰ ਰਹੀ ਸੀ, ਭਾਂਡੇ ਵਗੈਰਾ ਮਾਂਜਣ ਵਾਲੇ ਪਏ ਨੇਗੇ ਹਲੇ, ਅਤੇ ਤਕਰੀਬਨ ਸਾਰੇ ਕੰਮ ਕਾਰ ਕਰਨ ਵਾਲੇ ਆ। ਅਤੇ ਮੈਂ ਨੂਰ ਨੂੰ ਕਹਿ ਕੇ ਆਈ ਸੀ ਤੂੰ ਉੱਠ ਕੇ ਝਾੜੂ ਝੂੜੂ ਲਾ ਦੇ, ਅਤੇ ਫਿਰ ਮਗਰ ਦੀ ਮਗਰ ਜਿਹੜਾ ਹੈਗਾ ਮੈਂ ਵੀ ਕਿਚਨ ਦਾ ਕੰਮ ਨਿਬੇੜ ਕੇ ਪੋਚਾ ਲਾ ਦੂੰਗੀ। ਲਓ ਜੀ, ਆਪਣੀ ਦਾਲ ਨੂੰ ਲੱਗ ਗਿਆ ਤੜਕਾ, ਅਤੇ ਮੈਂ ਕੜਾਹੀ 'ਚ ਨਾ ਕੱਢ ਲਈ ਸੀਗੀ ਦਾਲ। ਦਾਲ ਜਿਹੜੀ ਸੀ ਨਾ ਮੈਂ ਮਤਲਬ ਭੁਲੇਖੇ ਨਾਲ ਕੜਾਹੀ 'ਚ ਹੀ ਕੱਢ ਲਈ। ਕੜਾਹੀ ਵਾਲਾ ਮਸਾਲਾ ਤੜਕਾ ਸੀ ਜਿਹੜਾ ਮੈਨੇ ਕੁੱਕਰ 'ਚ ਪਾਉਣਾ ਸੀਗਾ। ਫਿਰ ਮੈਂ ਸੋਚਿਆ ਚੱਲ ਕੋਈ ਗੱਲ ਨਹੀਂ, ਕੁੱਕਰ ਨੂੰ ਹੀ ਸਾਫ਼ ਕਰ ਦਿੰਦੇ ਹਾਂ, ਕੜਾਹੀ 'ਚ ਦਾਲ ਰੱਖ ਲਾਂਗੇ ਹੈ ਨਾ। ਅਤੇ ਬਸ ਇਸ ਤਰ੍ਹਾਂ ਜਿਹੜਾ ਹੈਗਾ ਸੀਗਾ ਮੈਂ ਕਰ ਲਿਆ ਸੀਗਾ। ਮੈਂ ਕਿਹਾ ਚਲੋ ਕੁਛ ਨਹੀਂ ਹੁੰਦਾ, ਦੇਖੀ ਜਾਊਗਾ, ਦਾਲ ਕੜਾਹੀ 'ਚ ਹੀ ਰੱਖ ਲੈਂਦੀ। ਥੋੜ੍ਹਾ ਜਿਹਾ ਕੜਾਹੀ 'ਚ ਨਾ ਮਤਲਬ ਇਹਦਾ ਢੱਕਣ ਨਹੀਂ ਹੈਗਾ ਫਰੈਂਡਸ ਕੜਾਹੀ ਦਾ, ਅਤੇ ਥਾਲ ਨਾਲ ਢੱਕਣਾ ਪੈਂਦਾ। ਫਿਰ ਥੋੜ੍ਹਾ ਜਿਹਾ ਮਤਲਬ ਮੈਨੂੰ ਐਂ ਜਿਹਾ ਹੁੰਦਾ ਵੀ ਕਿਤੇ ਕੋਈ ਚੀਜ਼ ਨਾ ਹੈ ਨਾ ਵੀ ਥੋੜ੍ਹਾ ਜਿਹਾ ਹੁੰਦਾ ਹੀ ਆਪਾਂ ਨੂੰ ਵੀ ਢੱਕ ਕੇ ਰੱਖੀਏ ਨਾ। ਤਵਾ ਜਿਹੜਾ ਪਹਿਲਾਂ ਮੈਂ ਧੋ ਕੇ ਰੱਖਿਆ ਹੋਇਆ ਸੀਗਾ। ਅਤੇ ਚਲੋ ਜੀ ਆਪਾਂ ਫਟਾਫਟ ਦਾਲ ਨੂੰ ਲੱਗ ਗਿਆ ਤੜਕਾ ਅਤੇ ਫਟਾਫਟ ਬਣਾ ਲਈਏ ਰੋਟੀਆਂ।
ਅਤੇ ਮੈਨੂੰ ਸੀਗਾ ਵੀ ਪਹਿਲਾਂ ਜਾਂ ਤਾਂ ਗਰਮ ਗਰਮ ਰੋਟੀ ਖਾ ਲੈਣਾ ਨਾ, ਮੈਨੂੰ ਐਂ ਜਿਹਾ ਹੁੰਦਾ ਵੀ ਫਟਾਫਟ ਕੰਮ ਨਿਬੜ ਜੇ। ਪਰ ਫਿਰ ਮੈਂ ਜਦੋਂ ਪੁੱਛਿਆ ਮੰਮੀ ਉਹਨਾਂ ਨੂੰ, ਕਹਿੰਦੇ ਹਾਲੇ ਰੋਟੀ ਖਾਣ ਦਾ ਮਨ ਜਿਹਾ ਨਹੀਂ ਕਰਦਾ। ਫਿਰ ਮੈਂ ਕਿਹਾ ਚਲੋ ਪਹਿਲਾਂ ਮੈਂ ਰੋਟੀਆਂ ਸਾਰੀਆਂ ਬਣਾ ਹੀ ਲੈਂਦੀ ਹਾਂ, ਫਿਰ ਜਿਹੜਾ ਹੈਗਾ ਮੈਂ ਨੂਰ ਨੂੰ ਕਹਿ ਦੂੰਗੀ ਰੋਟੀ ਫੜਾ ਦੇਣਗੇ, ਮੈਂ ਹੋਰ ਕੋਈ ਕੰਮ ਕਰ ਲੂੰਗੀ। ਜਿੱਦਣ ਨੂਰ ਘਰੇ ਹੁੰਦੀ ਉਦਣ ਮੇਰੇ ਨਾਲ ਉਹ ਥੋੜ੍ਹੀ ਬਹੁਤੀ ਹੈਲਪ ਜ਼ਰੂਰ ਕਰਾਉਂਦੀ ਆ ਨਾ, ਝਾੜੂ ਝੂੜੂ ਕੱਢ ਦਿੰਦੀ ਆ, ਮੰਮੀ ਉਹਨਾਂ ਨੂੰ ਰੋਟੀ ਵਗੈਰਾ ਫੜਾ ਦਿੰਦੀ ਆ ਅਤੇ ਰਾਤ ਦੇ ਬਰਤਨ ਵੀ ਉਹ ਸਾਫ਼ ਕਰ ਦਿੰਦੀ ਹੁੰਦੀ ਆ। ਬਾਕੀ ਉਹਦੇ ਪੇਪਰ ਵੀ ਚੱਲ ਰਹੇ ਨੇ ਹੈ ਨਾ, ਪੇਪਰਾਂ ਕਰਕੇ ਥੋੜ੍ਹਾ ਜਿਹਾ ਮੈਂ ਉਹਨੂੰ ਕਹਿੰਦੀ ਨਹੀਂ। ਬਾਕੀ ਹੁਣ ਨਾ ਪੇਪਰਾਂ ਦੇ ਵਿੱਚ ਉਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਛੁੱਟੀਆਂ ਹੁੰਦੀਆਂ ਨੇਗੀਆਂ, ਫਿਰ ਐਂ ਵੀ ਨਹੀਂ ਹੋਣਾ ਵੀ ਤਿੰਨ ਚਾਰ ਦਿਨ ਲਗਾਤਾਰ ਪੜ੍ਹੀ ਚੱਲੋ ਪੜ੍ਹੀ ਚੱਲੋ, ਐਂ ਵੀ ਨਹੀਂ ਹੈ ਨਾ ਚੱਲਦਾ ਹੈਗਾ। ਅਤੇ ਬਸ ਫਿਰ ਮੈਨੂੰ ਐਂ ਹੁੰਦਾ ਵੀ ਚਲੋ ਨੂਰ ਕੋਈ ਕੰਮ ਕਰ ਲੂਗੀ, ਚਲੋ ਇੰਨੇ ਨਾਲ ਉਹਦੀ ਵੀ ਥੋੜ੍ਹੀ ਜਿਹੀ ਰੈਸਟ ਮਿਲ ਜੂਗੀ ਉਹਨੂੰ ਹੈ ਨਾ। ਬਾਕੀ ਤਾਂ ਹੁਣ ਰਿਜ਼ਲਟ ਹੀ ਦੱਸੂਗਾ ਜੀ ਬੱਚਿਆਂ ਦੇ ਹੈ ਨਾ, ਪੇਪਰਾਂ ਦਾ ਕੀ ਗੱਲਬਾਤ ਆ। ਠੀਕ ਪੜ੍ਹਦੀ ਆ ਵੈਸੇ ਵੀ, ਆਪਾਂ ਕਹਿ ਨਹੀਂ ਸਕਦੇ ਵੀ ਜ਼ਿਆਦਾ ਵਧੀਆ ਵੀ ਨਹੀਂ ਕਹਿ ਸਕਦੇ ਵੀ ਜ਼ਿਆਦਾ ਵਧੀਆ ਪੜ੍ਹਦੀ ਆ ਅਤੇ ਜ਼ਿਆਦਾ ਘਟੀਆ ਵੀ ਨਹੀਂ ਕਹਿ ਸਕਦੇ, ਵੀ ਠੀਕ ਆ, ਮੀਡੀਅਮ ਆ। ਅਤੇ ਮਤਲਬ ਪਹਿਲਾਂ ਅੱਠਵੀਂ ਦੇ ਵਿੱਚ ਉਹਦੇ ਸੈਵਨਟੀ ਫਾਈਵ ਪਰਸੈਂਟ ਆ ਗਏ ਸੀਗੇ ਨੰਬਰ, ਅਤੇ ਹੁਣ ਦੇਖੋ ਨਾਈਨਥ 'ਚ ਕਿੰਨੇ ਲੈਂਦੀ ਆ। ਹਾਂਜੀ, ਤੁਸੀਂ ਦੱਸਿਆ ਕਰੋ ਮੇਰੇ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ ਹੈ ਨਾ। ਮੈਂ ਕੋਸ਼ਿਸ਼ ਕਰ ਰਹੀ ਹਾਂ ਵੀ ਬਲੌਗ ਤੁਹਾਡੇ ਲਈ ਡੇਲੀ ਲੈ ਕੇ ਆਵਾਂ, ਬਟ ਮੇਰੇ ਕੋਲ ਨਹੀਂ ਹੁੰਦਾ ਹੈ ਨਾ, ਡੇਲੀ ਬਲੌਗ ਬਣਦੇ ਨਹੀਂ ਹੈਗੇ ਫਰੈਂਡਸ ਡੇਲੀ ਡੇਲੀ, ਪਰ ਮੈਂ ਵੀਡੀਓ ਜ਼ਰੂਰ ਤੁਹਾਡੇ ਲਈ ਲੈ ਕੇ ਆਉਣੀ ਕੋਸ਼ਿਸ਼ ਕਰਦੀ ਹਾਂ। ਸੋ ਫਰੈਂਡਸ ਸਪੋਰਟ ਕਰੋ। ਅਤੇ ਲਓ ਜੀ, ਨੂਰ ਮੈਂ ਆ ਗਈ ਸੀਗੀ, ਮੈਂ ਕਿਹਾ ਚਲੋ ਨੂਰ ਦਾ ਸ਼ੂਟ ਕਰ ਲਾਂ ਥੋੜ੍ਹਾ ਜਿਹਾ। ਨੂਰ ਝਾੜੂ ਝੂੜੂ ਲਾਉਣ ਲੱਗ ਗਈ ਸੀ ਅਤੇ ਮੈਨੂੰ ਕਿਹਾ, ਮੈਂ ਕਿਹਾ ਨਾਲ ਦੀ ਨਾਲ ਸਾਰੀ ਸੈ ਸੈਟਿੰਗ ਵੀ ਕਰਦੇ ਅਤੇ ਨਾਲੇ ਝਾੜੂ ਕੱਢ ਦੇ ਚੰਗੀ ਤਰ੍ਹਾਂ, ਫਿਰ ਮੈਂ ਪੋਚਾ ਲਾ ਦੂੰਗੀ। ਅਤੇ ਇੱਧਰ ਬਾਹਰ ਪਾਪਾ ਜੀ, ਬਾਹਰ ਨਹੀਂ ਸੋਰੀ, ਡਰਾਇੰਗ ਰੂਮ ਵਿੱਚ ਪਾਪਾ ਜੀ ਨੇ ਅਤੇ ਬਾਹਰੇ ਮੰਜਾ ਕੱਢਤਾ ਸੀਗਾ ਅਤੇ ਉੱਥੇ ਪਾਪਾ ਜੀ ਫਿਰ ਪੈ ਜਾਂਦੇ ਹੁੰਦੇ ਨੇ। ਅਤੇ ਬਸ ਮੈਂ ਇੱਧਰ ਰੋਟੀ ਲੱਗੀ ਪਈ ਸੀ ਬਣਾਉਣ। ਅਤੇ ਸਰਦਾਰ ਜੀ ਨੂੰ ਵੀ ਅੱਜ ਛੁੱਟੀ ਸੀ, ਕਿਉਂਕਿ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਸਰਕਾਰੀ ਛੁੱਟੀ ਆ। ਅਤੇ ਸਰਦਾਰ ਜੀ ਸੀਗੇ ਉੱਪਰ ਕੋਠੇ 'ਤੇ, ਅਤੇ ਉਹ ਮਤਲਬ ਨਾ ਦਾਣਾ ਵਗੈਰਾ ਪਾਉਣ ਚਲੇ ਗਏ ਸੀ ਚੋਗਾ। ਲਓ ਜੀ, ਆਪਣੀ ਰੋਟੀ ਵਗੈਰਾ ਬਣ ਗਈ ਆ ਅਤੇ ਮੈਂ ਤੁਹਾਨੂੰ ਦਾਲ ਦਿਖਾ ਰਹੀ ਹਾਂ। ਦਾਲ ਨਾ ਕਾਫੀ ਜ਼ਿਆਦਾ ਗਾੜ੍ਹੀ ਹੋ ਗਈ ਸੀ ਠੰਡੀ ਹੋਣ ਕਰਕੇ ਨਾ, ਦੇਖੋ ਜੀ ਇੰਨੀ ਜ਼ਿਆਦਾ ਗਾੜ੍ਹੀ ਹੋ ਗਈ ਸੀ। ਪਰ ਫਿਰ ਮੇਰਾ ਮਨ ਜਿਹਾ ਕਰਿਆ, ਮੈਂ ਕਿਹਾ ਮੈਂ ਪਾਣੀ ਪਾਉਂਦੀ ਵੀ ਨਹੀਂ ਹੈਗੀ ਦਾਲ 'ਚ, ਐਂ ਖਾ ਲੈਂਦੇ ਹਾਂ। ਵੈਸੇ ਥੋੜ੍ਹੀ ਜਿਹੀ ਪਤਲੀ ਖਾਂਦੇ ਹਾਂ, ਜਿੰਨੀ ਇਹ ਗਾੜ੍ਹੀ ਆ ਇੰਨੀ ਗਾੜ੍ਹੀ ਦਾਲ ਨਹੀਂ ਖਾਂਦੇ ਹੈਗੇ। ਕਈ ਲੋਕਾਂ ਨੂੰ ਪਸੰਦ ਹੁੰਦੀ ਆ, ਕਈਆਂ ਨੂੰ ਨਹੀਂ, ਬਾਕੀ ਆਪਣੀ ਆਪਣੀ ਪਸੰਦ ਹੁੰਦੀ ਹੈ ਜੀ। ਅਤੇ ਮੈਨੂੰ ਸੀਗਾ ਮੈਂ ਚਲੋ ਇਸ ਤਰ੍ਹਾਂ ਹੀ ਰੱਖਦੇ ਹਾਂ, ਮੈਂ ਕਿਹਾ ਦਾਲ ਅੱਜ ਆਪਾਂ ਵੀ ਗਾੜ੍ਹੀ ਖਾ ਲੈਂਦੇ ਹਾਂ। ਇੱਧਰ ਦੇਖੋ ਰੋਟੀਆਂ ਵੀ ਬਣਾਤੀਆਂ, ਡੱਬਾ ਭਰ ਕੇ ਰੱਖਤਾ ਜੀ। ਦੁਪਹਿਰ ਦੀ ਰੋਟੀ ਵੀ ਬਣਾਤੀ ਨਾਲ ਦੀ ਨਾਲ, ਵੀ ਦੁਪਹਿਰੇ ਜਿਹੜੀ ਹੈਗੀ ਮੈਂ ਗਰਮ ਕਰਕੇ ਦੇ ਦਿੰਦੀ ਹੁੰਦੀ ਹਾਂ, ਸਾਰੇ ਖਾ ਲੈਂਦੇ ਹਾਂ ਅਸੀਂ। ਅਤੇ ਸਰਦੀਆਂ ਵਿੱਚ ਇਸ ਤਰ੍ਹਾਂ ਹੀ ਕਰਦੇ ਹਾਂ ਜੀ, ਗਰਮੀ 'ਚ ਨਹੀਂ ਮੈਂ ਦੁਪਹਿਰ ਦੀ ਰੋਟੀ ਬਣਾ ਕੇ ਰੱਖਦੀ, ਗਰਮੀਆਂ ਦੇ ਵਿੱਚ ਜਿਹੜਾ ਹੈਗਾ ਵੀ ਆਪਾਂ ਨਾਲ ਦੀ ਨਾਲ ਦੁਪਹਿਰ ਵੇਲੇ ਬਣਾ ਲੈਂਦੇ ਹਾਂ। ਪਹਿਲਾਂ ਵਾਲੇ ਬਰਤਨ ਜਿਹੜੇ ਸੀਗੇ ਕੁਛ ਮੈਂ ਸਾਫ਼ ਕਰਤੇ ਅਤੇ ਇੱਕ ਬਸ ਪਰਾਤ ਅਤੇ ਚਕਲਾ ਵੇਲਣਾ ਅਤੇ ਇੱਕ ਕੁੱਕਰ ਸੀਗਾ, ਬਸ ਉਹ ਆਪਾਂ ਬਾਅਦ 'ਚ ਸਾਫ਼ ਕਰ ਦਾਂਗੇ ਜੀ ਹੈ ਨਾ। ਅਤੇ ਇੱਧਰ ਨੂਰ ਨੇ ਸਾਰੇ ਝਾੜੂ ਝੂੜੂ ਕੱਢਤਾ, ਬਸ ਪੋਚਾ ਵਗੈਰਾ ਲਾਉਣਾ ਰਹਿੰਦਾ। ਅਤੇ ਉਸ ਤੋਂ ਬਾਅਦ ਮੈਂ ਜਿਹੜਾ ਹੈਗਾ ਹੁਣ ਪੋਚਾ ਲਾਉਂਗੀ।
ਅਤੇ ਤਰਨ ਆ ਕੇ ਨਾ ਫਿਰ ਜ਼ਿਆਦਾ ਜਿਹੜੇ ਸਿਰਹਾਣੇ ਤੁਸੀਂ ਦੇਖ ਰਹੇ ਹੋ ਸਾਈਡ 'ਤੇ, ਅਤੇ ਇਹ ਨਾ ਬਸ ਉਹਦੀ ਨਾਲ ਦੀ ਨਾਲ ਆ ਕੇ ਤਰਨ ਇੱਧਰ ਉੱਧਰ ਕਰ ਜਾਂਦਾ ਵਾ। ਅਤੇ ਮੈਂ ਫਿਰ ਜਿਹੜਾ ਹੈਗਾ ਸੀ ਇੱਕ ਵਾਰ ਸੈੱਟ ਕਰ ਰਹੀ ਸੀ, ਮੈਂ ਕਿਹਾ ਚਲੋ ਸੈੱਟ ਕਰਦਾ। ਅਤੇ ਜਿਹੜੇ ਸਿਰਹਾਣੇ ਨਾ ਦੇਖੋ ਇੱਥੋਂ ਇਹਨਾਂ ਨੇ ਨਾ ਖੇਡ ਖੇਡ ਕੇ ਤਰਨ ਨੇ ਨਾ ਐਂ ਕਰਤੇ, ਦੇਖ ਲਓ ਪਾੜ ਤੇ। ਮੈਂ ਇਹਨੂੰ ਵੀ ਸੂਈ ਧਾਗੇ ਨਾਲ ਸਟਿਚ ਕਰਨਾ, ਵੈਸੇ ਕਾਫੀ ਦਿਨਾਂ ਤੋਂ ਸਰਦਾਰ ਜੀ ਕਹਿ ਰਹੇ ਨੇ ਇਹਨੂੰ ਸਿਉਂਦੇ ਸਿਉਂਦੇ ਮੈਨੂੰ ਟਾਈਮ ਨਹੀਂ ਲੱਗ ਰਿਹਾ, ਬਸ ਭੁੱਲ ਜਾਂਦੇ ਹਾਂ ਵੀ ਇਹ ਫਿਰ ਜ਼ਿਆਦਾ ਫਟ ਜੂਗਾ, ਫਿਰ ਉਹ ਤੈਨੂੰ ਔਖਾ ਹੋ ਜੂਗਾ ਵੀ ਸਿਉਣਾ। ਅਤੇ ਚਲੋ ਜੀ, ਮੈਂ ਲਾਉਣ ਲੱਗੀ ਸੀਗੀ ਪੋਚਾ। ਕਮਰਿਆਂ ਦੇ ਵਿੱਚ ਪੋਚਾ ਕੱਢ ਲਿਆ ਸੀਗਾ ਅਤੇ ਡਰਾਇੰਗ ਲੋਬੀ ਦੇ ਵਿੱਚ ਮੈਂ ਪੋਚਾ ਲਾ ਰਹੀ ਹਾਂ। ਅਤੇ ਪੱਖੇ ਮੈਂ ਸਾਰੇ ਛੱਡਤੇ ਸੀਗੇ, ਮੈਂ ਕਿਹਾ ਨਾਲ ਦੀ ਨਾਲ ਜਿਹੜਾ ਹੈਗਾ ਸੁੱਕ ਜੂਗਾ ਪੋਚਾ। ਅਤੇ ਮਤਲਬ ਇਸ ਤੋਂ ਬਾਅਦ ਫਰੈਂਡਸ ਮੇਰੇ ਕੋਲ ਬਲੌਗ ਕੰਟੀਨਿਊ ਨਹੀਂ ਰੱਖਿਆ ਗਿਆ ਹੈਗਾ। ਬਸ ਮੈਂ ਸੂਟ ਸਿਉਣ 'ਚ ਬਿਜੀ ਹੋ ਗਈ ਅਤੇ ਸੂਟ ਸਿਉਣਾ ਸੀਗਾ ਨੂਰ ਦਾ। ਨੂਰ ਕਹਿੰਦੀ ਮੈਂ ਸੂਟ ਪਾਉਣਾ ਗਾ ਰਵਿਦਾਸ ਜੀ ਦੇ ਜਨਮਦਿਨ 'ਤੇ, ਅਤੇ ਮੈਂ ਕਿਹਾ ਚਲੋ ਫਿਰ ਸੂਟ ਤੇਰਾ ਰੈਡੀ ਕਰੂੰਗੀ। ਬਸ ਪੋਚਾ ਪੋਚਾ ਲਾਉਣ ਤੋਂ ਬਾਅਦ ਕੋਈ ਵੀ ਜਿਹੜਾ ਹੈਗਾ ਸੀਗਾ ਮੈਂ ਬਲੌਗ ਚੌਵੀ ਤਰੀਕ ਨੂੰ ਕੋਈ ਵੀ ਸ਼ੂਟ ਨਹੀਂ ਕੀਤਾ। ਇਸ ਤੋਂ ਅਗਲੀ ਜਿਹੜੀ ਤੁਸੀਂ ਦੇਖ ਰਹੇ ਹੋ ਕਲਿੱਪ, ਇਹ ਆਪਣੇ ਬਰਨਾਲੇ ਜਿਹੜਾ ਹੈਗਾ ਗੁਰਦੁਆਰੇ 'ਚ ਆਪਣੇ ਭੋਗ ਪਏ ਸੀ, ਆਪਾਂ ਉਹਦਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਨੂਰ ਦਾ ਜਿਹੜਾ ਸੂਟ ਪਾਇਆ ਹੋਇਆ, ਇਹ ਵਾਲਾ ਆਪਾਂ ਸੂਟ ਰੈਡੀ ਕੀਤਾ ਸੀ ਜੀ।
ਇੱਥੇ ਹੀ ਲਾ ਦੇ ਸਾਈਡ ਤੇ, ਗਾਂਹ ਜੇ ਕਰਕੇ ਲਾ ਦੇ। ਖੜ ਜਾ, ਮੇਰੀ ਜੁੱਤੀ ਥੱਲੇ ਰੱਖ ਦੀ।
ਲਓ ਜੀ, ਮੰਮੀ, ਤਰਨ ਅਤੇ ਨੂਰ, ਸੰਗਤਾਂ ਆਈਆਂ ਬੈਠੀਆਂ ਸੀ ਜੀ। ਵੈਸੇ ਹਜੇ ਜਦੋਂ ਅਸੀਂ ਆਏ ਸੀ ਨਾ ਇੰਨਾ ਇਕੱਠ ਨਹੀਂ ਸੀ, ਬਾਅਦ 'ਚ ਬਹੁਤ ਜ਼ਿਆਦਾ ਇਕੱਠ। ਸਾਹਮਣੇ ਸਰਦਾਰ ਜੀ ਦੇਖ ਰਹੇ ਹੋ ਤੁਸੀਂ, ਉਹਨਾਂ ਨੇ ਜਾਮਣੀ ਜਿਹੀ ਪੱਗ ਬੰਨ੍ਹੀ ਹੋਈ ਆ। ਅਤੇ ਇੱਧਰ ਮੰਮੀ ਅਤੇ ਨੂਰ ਅਤੇ ਤਰਨ ਮੱਥਾ ਟੇਕਣਗੇ। ਅਤੇ ਬਸ ਜੀ ਮੈਂ ਕੋਸ਼ਿਸ਼ ਕੀਤੀ ਹੈ ਵੀ ਤੁਹਾਡੇ ਨਾਲ ਜਿਹੜਾ ਹੈਗਾ ਬਾਬਾ ਜੀ ਦਾ ਜਿਹੜਾ ਹੈਗਾ ਸੀਗਾ ਆਪਾਂ ਸ਼ੇਅਰ ਕਰਾਂਗੇ। ਮੈਨੂੰ ਸੀਗਾ ਕਿ ਮੈਂ ਜ਼ਰੂਰ ਤੁਹਾਡੇ ਤੱਕ ਵੀਡੀਓ ਲੈ ਕੇ ਆਵਾਂ ਹੈ ਨਾ, ਇਸ ਲਈ ਮੈਨੂੰ ਪਹਿਲਾਂ ਐਂ ਸੀ ਵੀ ਧਨੌਲੇ ਦਾ ਵੀ ਆਪਾਂ ਸ਼ੇਅਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਪਰ ਜਾ ਨਹੀਂ ਪਾ ਜਾਇਆ ਨਹੀਂ ਗਿਆ ਮੈਥੋਂ, ਇਸ ਲਈ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕੀਤਾ ਜੀ ਹੈ ਨਾ। ਚਲੋ ਜੀ, ਆਪਾਂ ਬਰਨਾਲੇ ਦਾ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਹੈ ਨਾ, ਮੇਰੇ ਸਹੁਰਿਆਂ ਦਾ ਮਤਲਬ। ਲਓ ਜੀ, ਹੁਣ ਟੇਕੂੰਗੀ ਜੀ ਮੈਂ ਮੱਥਾ। ਅਤੇ ਬਸ ਆਪਾਂ ਮੱਥਾ ਟੇਕ ਕੇ ਬੈਠ ਗਏ ਸੀ, ਥੋੜ੍ਹਾ ਚਿਰ ਬੈਠੇ, ਉਸ ਤੋਂ ਬਾਅਦ ਫਿਰ ਆਪਾਂ ਲੰਗਰ ਹਾਲ 'ਚ ਚਲੇ ਗਏ ਸੀ। ਮੈਂ ਕਿਹਾ ਚਲੋ ਲੰਗਰ ਦੀ ਸੇਵਾ ਕਰਦੇ ਹਾਂ। ਨੂਰ ਨੂੰ ਮੈਂ ਕਿਹਾ ਚਲੋ ਮੇਰੇ ਨਾਲ ਵਗ ਚੱਲ। ਅਤੇ ਮੱਥਾ ਟੇਕਣ ਤੋਂ ਬਾਅਦ ਪਹਿਲਾਂ ਆਪਾਂ ਬੈਠ ਗਏ ਸੀ ਜੀ ਥੋੜ੍ਹਾ ਟਾਈਮ, ਫਿਰ ਉਸ ਤੋਂ ਬਾਅਦ ਆਪਾਂ ਲੰਗਰ ਹਾਲ 'ਚ ਚਲੇ ਗਏ ਸੀ।
ਗਰੀਬਾਂ ਸਰਬ ਤਰ੍ਹਾਂ ਦੀ ਸਿੱਖ ਸੇਵਾ
ਹੂੰ
ਗੁਰੂ
ਸਹੇਲੀਆਂ ਸਹੇਲੀਆਂ ਬਣੀ। ਲਓ ਜੀ, ਫਿਰ ਮੈਂ ਵੀ ਅੱਧਾ ਘੰਟਾ ਜਿਹੜਾ ਹੈਗਾ ਲੰਗਰ ਹਾਲ ਲੰਗਰ ਦੀ ਸੇਵਾ ਕਰਵਾਈ। ਮੈਂ ਕਿਹਾ ਚਲੋ ਆਪਣਾ ਵੀ ਸੇਵਾ ਦਾ ਯੋਗਦਾਨ ਜ਼ਰੂਰ ਦੇਣਾ ਚਾਹੀਦਾ ਹੈ ਨਾ।
ਪਾ ਦੇ ਕੂੜੇ 'ਚ, ਆ ਕੂੜੇ 'ਚ ਪਾ ਦੇ ਦੁੱਧ। ਕਹਿੰਦੇ ਜੀ ਅਸੀਂ ਨਹੀਂ ਪਾਉਂਦੇ, ਤੁਰ ਗਏ। ਦੂਜੇ ਦਿਨ ਆਏ, ਕਹਿੰਦੇ ਬਾਬਾ ਜੀ ਸਾਨੂੰ ਗਿਆਨ ਦੇ ਦਿਓ। ਕਹਿੰਦੇ ਦੇ ਦਾਂਗੇ ਭਾਈ ਗਿਆਨ, ਕੋਈ ਗੱਲ ਨਹੀਂ, ਤੁਹਾਨੂੰ ਜ਼ਰੂਰ ਗਿਆਨ ਦੇਵਾਂਗੇ। ਉਹ ਇੱਕ ਜਣਾ ਮਗਰ ਦੁੱਧ ਲੈ ਕੇ ਆਇਆ, ਕਹਿੰਦਾ ਜੀ ਆਹ ਦੁੱਧ ਕੱਲ੍ਹ ਲਿਆਂਦਾ ਸੀਗਾ, ਇਹ ਤੁਸੀਂ ਕਹਿੰਦੇ ਸੀ ਕੂੜੇ 'ਚ ਪਾ ਦਿਓ। ਕਹਿੰਦਾ ਪਾ ਦਿਓ, ਕਿਉਂ ਕੂੜਾ ਪਿਆ ਜੀ, ਦੁੱਧ ਪਾ ਦਿਓ। ਕਹਿੰਦੇ ਨਹੀਂ ਨਹੀਂ ਨਹੀਂ, ਕੂੜਾ ਤਾਂ ਚਮੜੇ ਦੇ ਪਾਣੀ ਨਾਲ ਪਾਣੀ ਗੰਦਾ ਹੋਇਆ ਪਿਆ। ਤੇ ਕਹਿੰਦਾ ਫਿਰ ਤੁਸੀਂ ਗਿਆਨ ਲੈਣ ਆਏ ਹੋ? ਬਾਬਾ ਰਵਿਦਾਸ ਜੀ ਕਹਿੰਦੇ ਕਹਿੰਦੇ ਤੁਸੀਂ ਗਿਆਨ ਲੈਣ ਆਏ ਹੋ?
ਲਓ ਜੀ, ਭੋਗ ਪੈਣ ਤੋਂ ਬਾਅਦ ਲੰਗਰ ਛਕਿਆ ਜੀ ਆਪਾਂ। ਲੰਗਰ ਦੇ ਵਿੱਚ ਜਿਹੜਾ ਖੀਰ ਸੀਗੀ ਅਤੇ ਚਨਿਆਂ ਦੀ ਸਬਜ਼ੀ, ਪ੍ਰਸ਼ਾਦਾ, ਸਲਾਦ ਹੈ ਨਾ, ਸਾਰਾ ਕੁਛ ਸੀਗਾ। ਬਹੁਤ ਵਧੀਆ ਲੰਗਰ ਪ੍ਰਸ਼ਾਦਾ ਤਿਆਰ ਹੋਇਆ ਸੀ ਜੀ। ਸਾਰਿਆਂ ਨੇ ਸਾਰੇ ਪੰਗਤਾਂ ਦੇ ਵਿੱਚ ਬੈਠ ਕੇ ਜਿਹੜਾ ਲੰਗਰ ਛਕ ਰਹੇ ਸੀ ਸੰਗਤਾਂ, ਅਤੇ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਸ਼ੇਅਰ ਕੀਤਾ ਲੰਗਰ। ਲਓ ਜੀ, ਹੁਣ ਆਪਾਂ ਕਰਦੇ ਸੀ ਘਰ ਨੂੰ ਵਾਪਸੀ ਅਤੇ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ ਜੀ। ਲਓ ਜੀ, ਘਰੇ ਆ ਗਏ ਆਪਾਂ। ਘਰੇ ਆ ਕੇ ਕੱਪੜੇ ਵਗੈਰਾ ਵੀ ਆਪਾਂ ਚੇਂਜ ਕਰ ਲਏ ਜੀ, ਠੀਕ ਹੈ ਜੀ। ਅਤੇ ਜਦੋਂ ਮੈਂ ਘਰੇ ਆਈ ਸੀ, ਦੀਦੀ ਆਏ ਬੈਠੇ ਸੀਗੇ, ਮੇਰੇ ਨਣਦ ਅਤੇ ਉਹਨਾਂ ਦੀ ਬੇਟੀ ਆਈ ਬੈਠੀ ਸੀ। ਇੱਕ ਦਿਨ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ, ਬੇਟੀ ਆਈ ਸੀਗੀ ਉਹਨਾਂ ਦੀ ਅਤੇ ਉਹ ਦੋਨੇ ਜਣੇ ਆਏ ਸੀਗੇ ਹੁਣ। ਅਤੇ ਫਿਰ ਮੈਂ ਕਿਹਾ ਚਲੋ ਮੈਂ ਚਾਹ ਉਹਨੂੰ ਪੁੱਛ ਕੇ ਆਈ ਹਾਂ, ਮੈਂ ਕਿਹਾ ਚਾਹ ਵਗੈਰਾ ਪੀਤੀ ਹੈ ਜਾਂ ਨਹੀਂ। ਅਤੇ ਮੈਨੂੰ ਐਂ ਸੀ ਮੰਮੀ ਨੇ ਚਾਹ ਬਣਾਤੀ ਹੋਊ, ਬਟ ਉਹ ਕਹਿੰਦੇ ਵੀ ਅਸੀਂ ਪਹਿਲਾਂ ਰੋਟੀ ਖਾਣ ਲੱਗ ਗਏ। ਮੈਂ ਕਿਹਾ ਚਲੋ ਮੈਂ ਚਾਹ ਬਣਾਉਣੀ ਆ, ਅਤੇ ਮੈਂ ਲੱਭਣ ਲੱਗ ਗਈ ਸੀਗੀ ਜੀ ਭਾਂਡਾ, ਅਤੇ ਚਾਹ ਵਾਲਾ ਭਾਂਡਾ ਮੈਨੂੰ ਲੱਭ ਹੀ ਨਹੀਂ ਰਿਹਾ ਸੀਗਾ। ਜਿਹੜਾ ਭਾਂਡੇ ਵਿੱਚ ਮੈਂ ਬਣਾਉਣਾ ਚਾਹੁੰਦੀ ਸੀ ਚਾਹ, ਫਰਾਈ ਪੈਨ, ਉਹ ਨੀਚੇ ਪਿਆ ਸੀ, ਸਾਰਿਆਂ ਨਾਲੋਂ ਨੀਚੇ ਕਰਤਾ। ਕਈ ਵਾਰ ਭਾਂਡੇ ਭੂੰਡੇ ਚੱਕਣ ਲੱਗੇ ਨੀਚੇ ਹੋ ਜਾਂਦਾ, ਅਤੇ ਮੈਂ ਉਹ ਲੱਭ ਰਹੀ ਸੀਗੀ। ਲਓ ਜੀ, ਆਪਾਂ ਚਾਹ ਬਣਾਉਂਦੇ ਹਾਂ ਪਹਿਲਾਂ ਤਾਂ ਦੀਦੀ ਉਹਨਾਂ ਵਾਸਤੇ, ਨਾਲੇ ਜੇ ਮਤਲਬ ਵੈਸੇ ਮੇਰਾ ਮਨ ਕਰ ਵੀ ਰਿਹਾ ਸੀ, ਕਈ ਵਾਰ ਮੈਨੂੰ ਕਈ ਵਾਰ ਨਾ ਐਵੇਂ ਮਨ ਜਿਹਾ ਹੋ ਜਾਂਦਾ ਵੀ ਪੀ ਵੀ ਲਈਏ, ਨਾ ਵੀ ਪੀਏ, ਬਟ ਮੈਂ ਚਾਹ ਪੀ ਲਈ ਸੀ ਫਿਰ ਬਾਅਦ 'ਚ। ਪਰ ਪਹਿਲਾਂ ਮੈਨੂੰ ਮਨ ਸੀਗਾ ਵੀ ਮੈਂ ਨਹੀਂ ਪੀਂਦੀ ਹੈਗੀ, ਅਤੇ ਮੈਂ ਉਸੇ ਹਿਸਾਬ ਨਾਲ ਥੋੜ੍ਹੀ ਜਿਹੀ ਚਾਹ ਬਣਾਈ ਸੀਗੀ।
ਅਤੇ ਲਓ ਜੀ, ਚਾਹ ਪੱਤੀ ਪਾਈ ਹੈ ਜੀ ਪਹਿਲਾਂ, ਹੁਣ ਪਾ ਰਹੇ ਹਾਂ ਖੰਡ ਅਤੇ ਥੋੜ੍ਹਾ ਜਿਹਾ ਪਾਉਂਗੀ ਮੈਂ ਗੁੜ। ਅਤੇ ਖੰਡ ਅਤੇ ਗੁੜ ਮਿਕਸ ਕਰਕੇ ਆਪਾਂ ਚਾਹ ਬਣਾਉਂਦੇ ਹੁੰਦੇ ਹਾਂ, ਟੇਸਟੀ ਬਣਦੀ ਹੈ ਚਾਹ। ਹਾਂਜੀ, ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਅਤੇ ਆਪਾਂ ਘਰ ਆ ਗਏ। ਕੱਲ੍ਹ ਤੁਸੀਂ ਦੇਖਿਆ ਵੀ ਆਪਾਂ ਉੱਥੇ ਗਏ ਸੀਗੇ, ਅੱਜ ਰਵਿਦਾਸ ਜੀ ਦਾ ਅੱਜ ਮਨਾਇਆ ਸੀਗਾ ਆਪਣੇ, ਅਤੇ ਵੈਸੇ ਕੱਲ੍ਹ ਸੀਗੇ ਚੌਵੀ ਤਰੀਕ ਹੈ ਨਾ। ਕੱਲ੍ਹ ਦਾ ਵਲੋਗ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਕੱਲ੍ਹ। ਉਸ ਤੋਂ ਬਾਅਦ ਮੈਂ ਨਹੀਂ ਮਤਲਬ ਕੋਈ ਸ਼ੂਟ ਕੀਤਾ, ਕਿਉਂਕਿ ਨਾ ਮੈਂ ਸਰਦਾਰ ਜੀ ਨੂੰ ਕਿਹਾ ਸੀ ਆਪਾਂ ਧਨੌਲੇ ਚੱਲਦੇ ਮੱਥਾ ਟੇਕਣ, ਅਤੇ ਉਹਨਾਂ ਨੇ ਮੈਨੂੰ ਮਨਾ ਕਰਤਾ, ਕਹਿੰਦੇ ਰਹਿਣ ਦੇ, ਕਿਉਂਕਿ ਮੰਮੀ ਬਿਮਾਰ ਸੀਗੇ ਹੈ ਨਾ, ਅਤੇ ਫਿਰ ਅਸੀਂ ਗਏ ਨਹੀਂ ਹੈਗੇ। ਕਹਿੰਦੇ ਰਹਿਣ ਦੇ, ਕਹਿੰਦੇ ਕੱਲ੍ਹ ਨੂੰ ਹੈਗਾ ਤਾਂ ਹੈਗਾ, ਇੱਥੇ ਮੱਥਾ ਟੇਕ ਲਾਂਗੇ ਆਪਾਂ ਵੀ ਆਪਣੇ ਚਲੋ ਗੁਰਦੁਆਰਾ ਸਾਹਿਬ। ਅਤੇ ਮਤਲਬ ਕਿ ਹੁਣ ਮੈਂ ਦੀਦੀ ਹੁਣੀ ਆਏ ਹੋਏ ਨੇ ਬਾਹਰ ਅਤੇ ਮੈਂ ਚਾਹ ਬਣਾ ਰਹੀ ਹਾਂ, ਉਹਨਾਂ ਨੂੰ ਚਾਹ ਦੇ ਕੇ ਹੈ ਨਾ। ਅਤੇ ਮੈਂ ਨਾ ਕੱਪੜੇ ਚੇਂਜ ਕਰ ਲਏ ਉੱਥੋਂ ਆ ਕੇ, ਚਲੋ ਪਾ ਲੈਂਦੀ ਸੂਟ। ਅਤੇ ਸੂਟ ਮੈਂ ਕਾਫੀ ਵਾਰ ਪਾ ਚੁੱਕੀ ਹਾਂ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਸੂਟ। ਅਤੇ ਮੇਰੇ ਕੋਲ ਨਾ ਮਤਲਬ ਮੈਂ ਸੋਚਦੀ ਸੀ ਵੀ ਮੇਰੇ ਕੋਲ ਦੁਪੱਟਾ ਨਹੀਂ ਹੈਗਾ, ਮੈਂ ਨਾ ਲੈਸ ਲਾਈ ਹੋਈ ਹੈ, ਆਹ ਦੇਖੋ ਮਹਿਰੂਨ ਕਲਰ ਦੇ ਉੱਤੇ, ਅਤੇ ਮੇਰੇ ਕੋਲ ਦੁਪੱਟਾ ਨਹੀਂ ਸੀ ਹੈਗਾ ਪਹਿਲਾਂ। ਮੈਂ ਇਹਦੇ ਨਾਲ ਨਾ ਬਲੂ ਕਲਰ ਦਾ ਦੁਪੱਟਾ ਲੈ ਲੈਂਦੀ ਸੀ, ਵਿੱਚ ਫੁੱਲ ਹੈਗੇ, ਉਹ ਦੁਪੱਟਾ ਲੈ ਲੈਂਦੀ ਹੁੰਦੀ ਸੀ। ਅਤੇ ਮੈਂ ਇਹ ਮੇਰੇ ਯਾਦ ਵੀ ਨਹੀਂ ਸੀ ਮਹਿਰੂਨ ਕਲਰ ਦਾ ਦੁਪੱਟਾ ਮੇਰੇ ਕੋਲ ਹੈਗਾ ਗਾ। ਅਤੇ ਅੱਜ ਜਦੋਂ ਮੈਂ ਸੂਟ ਦੇ ਸੂਟ ਦੇ ਨਾਲ ਲਿੱਤਾ, ਕਿੰਨਾ ਰੌਲਾ ਪਾ ਰਹੇ ਆ, ਸੂਟ ਦੇ ਨਾਲ ਜਦੋਂ ਲਿੱਤਾ ਨਾ ਫਿਰ ਮੇਰੇ ਯਾਦ ਆ ਗਿਆ। ਮੈਂ ਕਿਹਾ ਹਾਏ, ਤੇ ਮੇਰੇ ਸੂਟ ਨਾਲ ਸੀ। ਜਦੋਂ ਮੈਂ ਸੂਟ ਪਾਇਆ ਕਰੂੰਗੀ ਤਾਂ ਪਾ ਕੇ ਵੀ ਆਹ ਦੁਪੱਟਾ ਲੈ ਲਿਆ ਕਰੂੰਗੀ ਹੈ ਨਾ, ਸੋਹਣਾ ਲੱਗ ਰਿਹਾ, ਕਿਉਂਕਿ ਮੇਰੇ ਕੋਲ ਮਹਿਰੂਨ ਕਲਰ ਦਾ ਸੂਟ ਆ, ਮੈਨੂੰ ਯਾਦ ਨਹੀਂ ਸੀ ਮੈਂ ਸਮਾਇਆ ਗਾ। ਚਲੋ ਜੀ, ਆਪਾਂ ਫਟਾਫਟ ਬਣਾ ਲੈਂਦੇ ਹਾਂ ਚਾਹ, ਅਤੇ ਚਾਹ ਚੂਹ ਦੇ ਕੇ ਹੈ ਨਾ ਬਸ ਫਿਰ ਦੇਖਦੇ ਹਾਂ ਕੀ ਕਰਦੇ ਹਾਂ, ਕਿਉਂਕਿ ਸ਼ਾਮ ਦਾ ਦੇਖਦੇ ਹਾਂ। ਅਤੇ ਬਾਕੀ ਮੰਮੀ ਨੇ ਨਾ ਸਾਗ ਭੇਜਤਾ ਸੀਗਾ, ਮਤਲਬ ਕਿਸੇ ਦੇ ਹੱਥ ਧਨੌਲੇ ਧਨੌਲੇ ਤੋਂ, ਅਤੇ ਆਪਾਂ ਉਹ ਸਾਗ ਜਿਹੜਾ ਹੈਗਾ ਨਾਨਕਸਰ ਤੋਂ ਜਾ ਕੇ ਫੜ ਕੇ ਲੈ ਕੇ ਆਏ ਹਾਂ। ਅਤੇ ਮਤਲਬ ਧਨੌਲੇ ਤੋਂ ਨਾ ਇੱਥੇ ਮੁੰਡਾ ਲੈ ਕੇ ਆਇਆ, ਉਹਦੇ ਹੱਥ ਭੇਜਤਾ ਸੀ ਵੀਰੇ ਹੱਥ, ਅਤੇ ਆਪਾਂ ਫੜ ਕੇ ਲੈ ਕੇ ਆਏ ਹਾਂ ਸਾਗ। ਠੀਕ ਆ, ਸਰਦਾਰ ਜੀ ਘਰੇ ਨੇ, ਸੰਡੇ ਆ ਅਤੇ ਬੱਚਿਆਂ ਦੇ ਚੱਲ ਰਹੇ ਨੇ ਪੇਪਰ ਹੈ ਨਾ। ਅਤੇ ਚਲੋ ਜੀ, ਤੁਹਾਨੂੰ ਮੇਰੇ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਹੁੰਦੇ ਨੇ ਜ਼ਰੂਰ ਦੱਸਿਆ ਕਰੋ ਹੈ ਨਾ। ਅਤੇ ਜੇ ਚੈਨਲ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਨਾ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ ਹੈ ਨਾ। ਚਲੋ ਜੀ, ਮਿਲਦੇ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।